2015 model, Haryana ਨੰਬਰ, 3630 Holland, ground PTO, 50 horse power tractor ਹੁਣੇ ਆ ਕੇ ਖੜਿਆ ਬਾਈ ਕਹਿੰਦੇ। ਟਾਇਰ ਥੋੜ੍ਹੇ ਜਿਹੇ ਟਰੈਕਟਰ ਦੇ ਦਬਦੇ ਆ, ਨਾਲ ਦੇ ਟਾਇਰ ਆ ਹਾਲੇ ਤੱਕ ਗੁੱਡਈਅਰ ਦੇ। ਡਿਸਟ੍ਰੀਬਿਊਟਰ ਲੱਗਿਆ, ਸਾਈਡ ਡਿਸਟ੍ਰੀਬਿਊਟਰ, 3 ਸਪੀਡ ਆ, 3 ਸਪੀਡ ਟਰੈਕਟਰ, ਨੰਬਰ ਹਰਿਆਣਾ ਦਾ। ਵਾਰ-ਵਾਰ ਬੇਨਤੀ ਹੈ ਭਰਾਵਾਂ ਨੂੰ, ਨੰਬਰ ਹਰਿਆਣੇ ਦਾ, ਇਸ ਕਰਕੇ ਰੇਟ ਵੀ ਕੀਮਤ ਆ ਟਰੈਕਟਰ ਦੀ ਜਿਹੜੀ 4 ਲੱਖ ਰੁਪਈਆ, 4 ਲੱਖ ਰੁਪਈਆ। ਦੁਕਾਨ ਨੰਬਰ 263 ਤੇ ਖੜ੍ਹਿਆ, 263 ਨੰਬਰ ਦੁਕਾਨ ਤੇ ਟਰੈਕਟਰ ਖੜ੍ਹਾ ਜੀ, ਦੇਖਣਾ ਹੋਵੇ ਕਿਸੇ ਨੇ। ਆਹ ਅਗਲਾ ਟਾਇਰ ਆ ਕਲੱਚ ਵਾਲੇ ਪਾਸੇ ਦਾ, ਆਹ ਪਿਛਲਾ ਟਾਇਰ ਆ, ਨਾਲ ਦੇ ਟਾਇਰ ਮਾਰਕੇ 15 ਦੇ ਆ ਟਾਇਰਾਂ ਦੇ, 2015 ਦੇ ਮਾਰਕੇ ਟਾਇਰਾਂ ਦੇ ਤੇ ਗੁੱਡਈਅਰ ਦੇ ਟਾਇਰ ਆ 16 9 28 ਦੇ, ਪਿੱਛੇ ਫਾਈਬਰ ਵੇਟ ਲੱਗੇ ਹੋਏ ਆ। ਤੇ ਬਾਈ ਜੀ 3 ਸਪੀਡ ਆ, 3 ਸਪੀਡ ਆ ਟਰੈਕਟਰ ਹਾਈ ਲੋ ਮੀਡੀਅਮ ਦੇ ਵਿੱਚ। ਤੇ ਬਾਕੀ ਲਿੰਕਾਂ ਜੈਕ ਟਰੈਕਟਰ ਦੇ ਸਾਫ਼ ਆ, ਰੰਗ ਰੁੰਗ ਟਰੈਕਟਰ ਦੇ ਵਧੀਆ ਖੜ੍ਹਾ, ਥੱਲੇ ਬਾਡੀ ਦੇ ਵੀ ਤਕਰੀਬਨ ਸਾਰਾ ਟਰੈਕਟਰ। ਸਿਰਫ ਇੱਕ ਜਿਵੇਂ ਆ ਅੰਦਰੋਂ ਸਲੈਂਸਰ ਕਰਕੇ ਤੁਹਾਨੂੰ ਪਤਾ ਮਾੜਾ ਜਿਹਾ ਸੇਕ ਲੱਗਾ ਹੁੰਦਾ ਪੱਲੇ ਨੂੰ, ਆਹੀ ਸੇਕ ਲੱਗਾ ਹੋਇਆ ਬਸ ਮਾੜਾ ਜਿਹਾ। ਸਾਰੇ 15 ਦੇ ਮਾਰਕੇ ਆ, ਬੰਪਰ ਰੀਨਲ ਨਾਲ ਲੱਗਾ, ਵੇਟ ਅੱਗੇ ਲੱਗਾ ਹੋਇਆ, ਰੀਨਲ ਲਾਹਿਆ ਨੀਗਾ ਟਰੈਕਟਰ। ਬਾਕੀ ਆਪਦਾ ਬਾਈ ਜੀ ਤਸੱਲੀ ਕਰ ਲਿਓ। ਪਟਿਆਲਾ ਟਰੈਕਟਰ ਮੰਡੀ ਜਿਹੜੇ ਹੁਣ ਅਪਡੇਟ, ਜਿਹੜੇ ਰੋਜ਼ ਟਰੈਕਟਰ ਨਵੇਂ ਆਉਂਦੇ ਆ ਦੁਕਾਨਦਾਰਾਂ ਕੋਲ ਸੇਲ ਵਾਸਤੇ, ਉਹਨਾਂ ਦੀ ਵੀਡੀਓ ਪਾਈ ਜਾਂਦੇ ਹੁੰਦੇ ਆ। ਸਾਡਾ ਕੰਮ ਆ ਵੀ ਚਲੋ ਲੋਕਾਂ ਨੂੰ, ਜਿਵੇਂ ਹੁਣ ਸੀਜ਼ਨ ਚੱਲ ਗਿਆ, ਹਰ ਬੰਦਾ ਤੁਹਾਨੂੰ ਪਤਾ ਜ਼ਿਮੀਂਦਾਰ ਵੱਲੋਂ ਥੋੜ੍ਹਾ ਜਿਹਾ ਫ੍ਰੀ ਹੋ ਕੇ ਆ ਕੇ ਫਿਰ ਤੁਹਾਨੂੰ ਪਤਾ ਹਰ ਇੱਕ ਬੰਦੇ ਨੇ। ਆਹ ਪੱਲਿਆਂ ਦੇ ਰੰਗ ਦੇਖ ਲਓ, ਅੰਦਰ ਸਾਰਾ ਓਰੀਜਨਲ ਆ। ਉਹ ਥੋੜ੍ਹਾ ਜਿਹਾ ਅੰਦਰੋਂ ਸੇਕ ਜਿਹੜਾ ਸਲੈਂਸਰ ਦਾ ਲੱਗਣ ਕਰਕੇ ਪਰਲਾ ਸਟਿੱਕਰ ਜਿਹਾ ਮਾੜਾ ਜਿਹਾ ਸੜਿਆ। ਰੇਡੀਏਟਰ ਵਗੈਰਾ ਓਰੀਜਨਲ ਆ ਸਾਰਾ, ਨਾਲ ਦਾ ਰੋਟਰੀ ਪੰਪ ਆ। ਹੋਰ ਕਿਹੜੀ ਚੀਜ਼ ਦਿਖਾਵਾਂ ਜਿਹੜੀ ਤੁਸੀਂ ਮੇਨ ਦੇਖਣੀ ਆ? ਪੈਰ ਵਾਲੀ ਰੇਸ ਲੱਗੀ ਹੋਈ ਆ, ਕਲਸਟਰ ਮੀਟਰ, ਹੈਂਡ ਕਲੱਚ ਆ ਗਿਆ। ਪੈਰਦਾਨਾਂ ਦੇ ਰੰਗ ਵੀ ਠੀਕ ਆ, ਮਾੜਾ ਮੋਟਾ ਪੈਡਲਾਂ ਤੋਂ ਰੰਗ ਉਤਰਿਆ, ਕਿਤੇ ਫੁਹਾਰ ਤਾਂ ਹਾਲੇ ਨਹੀਂ ਵੱਜੀ ਜਿਹੜੀ ਕੋਈ ਹੈਗਾ, ਓਰੀਜਨਲ ਹੀ ਆ। ਮਾੜਾ ਜਿਹਾ ਡੀਜ਼ਲ ਮਾਰਿਆ, ਡੀਜ਼ਲ ਕਰਕੇ ਤੁਹਾਨੂੰ ਪਤਾ ਦੁਕਾਨਦਾਰਾਂ ਨੇ ਟਰੈਕਟਰ ਤਾਂ ਫਿਰ ਚਮਕਾਉਣਾ ਹੀ ਹੁੰਦਾ। ਬਾਕੀ ਟਾਇਰ ਟੂਰ ਜੇ ਇੱਕ ਵਾਰੀ ਕੰਮ ਦਿੰਦੇ ਆ, ਬਾਅਦ ਚੋਂ ਤੁਹਾਨੂੰ ਪਾਉਣੇ ਪੈ ਸਕਦੇ ਆ। ਸਾਈਡ ਡਿਸਟ੍ਰੀਬਿਊਟਰ ਲੱਗਿਆ, ਜਿਹੜਾ ਸਾਈਡ ਡਿਸਟ੍ਰੀਬਿਊਟਰ ਦਾ ਕੰਮ ਆ ਵੀ ਦੁਬਾਰਾ ਜਿਹੜਾ ਖਰਚਾ ਉਹ ਬਚ ਜਾਂਦਾ ਆ। ਪਿੱਛੇ ਹੁੱਕ ਵਗੈਰਾ ਚੈੱਕ ਕਰ ਲਓ ਟਰੈਕਟਰ ਦੀ, ਲਿੰਕਾਂ ਜੈਕ ਵਗੈਰਾ ਸਾਰੇ ਸੰਗਲ ਓਰੀਜਨਲ ਲੱਗੇ ਆ। 4 ਲੱਖ ਰੁਪਈਆ ਡਿਮਾਂਡ ਆ। ਆਹ ਮਡਗਾਰਡ ਤੇ ਮਾੜਾ ਜਿਹਾ ਡੈਂਟ ਆ, ਉਹੀ ਸੁੱਕਾ ਡੈਂਟ ਨਿਕਲ ਜੂਗਾ। ਬਾਕੀ ਅੱਗਿਓਂ ਵੀ ਟਰੈਕਟਰ ਦਿਖਾ ਦਿੰਦਾ, ਦੂਰੋਂ ਖੜ੍ਹ ਕੇ ਵੀ ਟਰੈਕਟਰ ਤੁਹਾਨੂੰ ਨਿਗਾਹ ਮਰਾ ਦਿੰਦਾ। ਆਹ ਦੂਰੋਂ ਟਰੈਕਟਰ ਚੈੱਕ ਕਰ ਲਓ। ਬਾਬਿਓ, ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਵੀ, YouTube ਤੇ ਵੀ ਤੇ ਇੰਸਟਾ ਤੇ ਵੀ ਸੇਮ ਆਈਡੀ ਆ, ਭਲਵਾਨ ਟਰੈਕਟਰ ਪਟਿਆਲਾ। ਫੇਸਬੁੱਕ ਤੇ ਜਿਹੜਾ ਆਪਣਾ ਪੇਜ ਆ ਸੰਦੀਪ ਸਿੰਘ ਦੇ ਨਾਮ ਤੋਂ, ਜਿਹਦਾ 43,000 ਸਬਸਕ੍ਰਾਈਬਰ ਆ, ਤੇ ਭਲਵਾਨ ਟਰੈਕਟਰ ਪਟਿਆਲਾ ਵਾਲਾ ਵੀ ਆਪਣਾ ਹੀ ਪੇਜ ਆ। ਦੋਨੇ ਪੇਜ ਆਪਣੇ ਚੱਲਣ ਦੇ ਆ, ਸੰਦੀਪ ਸਿੰਘ ਤੇ ਭਲਵਾਨ ਟਰੈਕਟਰ ਪਟਿਆਲਾ। ਇੰਸਟਾਗ੍ਰਾਮ ਤੇ ਭਲਵਾਨ ਟਰੈਕਟਰ ਪਟਿਆਲਾ। 4 ਲੱਖ ਰੁਪਈਆ ਡਿਮਾਂਡ, ਹਰਿਆਣਾ ਨੰਬਰ।